ਸਵਾਗਤ ਹੈ ਜੀ ਤੁਹਾਡਾ gurmat sedhan channel ਦੇ ਉੱਤੇ। ਸੋ ਤੁਸੀਂ ਸੁਣ ਰਹੇ ਹੋ, ਤੁਹਾਡਾ ਬਹੁਤ ਧੰਨਵਾਦ ਹੈ। ਪੰਥ ਦੇ ਅੰਦਰ ਬਹੁਤ ਸਾਰਾ ਉਥਲ-ਪੁਥਲ ਚੱਲ ਰਿਹਾ ਹੈ। shiromani akali dal, Akal Takht Sahib jathedar ਸਾਹਿਬਾਨ, ਆਮ ਸਿੱਖ ਸੰਗਤਾਂ, ਬਹੁਤ ਸਾਰਾ ਆਪਸ ਵਿੱਚ ਟਕਰਾਓ ਹੈ, ਬਹੁਤ ਸਾਰੇ ਮਤਭੇਦ ਹਨ। ਇਹ ਸਾਰਾ ਕੁਝ ਤੁਸੀਂ ਸੁਣਦੇ ਕਰਦੇ ਆ ਰਹੇ ਹੋ, ਵੇਖਦੇ ਆ ਰਹੇ ਹੋ। 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਉੱਤੋਂ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਤੇ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਨੂੰ ਕੁਝ ਅਜਿਹੇ ਫੈਸਲੇ ਸੁਣਾਏ ਗਏ ਸੀ ਜਿਨ੍ਹਾਂ ਨੂੰ ਅੱਧਾ ਪਚੱਧਾ ਉਹਨਾਂ ਨੇ ਪੂਰਾ ਕਰ ਲਿਆ, ਸੇਵਾ ਵਗੈਰਾ ਕਰ ਲਈ ਹੈ, ਪਰ ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਜਿਹੜੇ ਅਸਤੀਫੇ ਦੇ ਦਿਓ ਤੇ 7 ਮੈਂਬਰੀ ਕਮੇਟੀ ਉਹ ਹੁਣ ਅਕਾਲੀ ਦਲ ਦੀ ਨਵੀਂ ਭਰਤੀ ਕਰੇਗੀ, ਫਿਰ ਪ੍ਰਧਾਨ ਚੁਣਿਆ ਜਾਊਗਾ। ਤੋ ਅਕਾਲੀ ਦਲ ਬਾਦਲ ਨੇ ਉਸ ਦਾ ਅਣ ਐਲਾਨਿਆ ਇਹ ਕਹਿ ਲਓ ਵੀ ਆਪਣਾ ਫੈਸਲਾ ਦੇ ਦਿੱਤਾ ਕਿ ਵੀ ਅਕਾਲੀ ਦਲ ਦੇ ਅਹੁਦੇਦਾਰ ਅਸਤੀਫਾ ਨਹੀਂ ਦੇਣਗੇ, ਕਿਉਂਕਿ ਉਹ ਵਾਰ-ਵਾਰ ਇਹ ਵੀ ਕਹਿੰਦੇ ਨੇ ਸਿੱਧੇ ਅਸਿੱਧੇ ਰੂਪ ਵਿੱਚ ਕਿ ਅਕਾਲ ਤਖਤ ਸਾਹਿਬ ਸਿਰਫ ਇਕੱਲੀ ਧਾਰਮਿਕ ਸਜ਼ਾ ਵਾਸਤੇ ਹੈ, ਰਾਜਨੀਤਿਕ ਫੈਸਲੇ ਵਾਸਤੇ ਨਹੀਂ ਹੈ। ਉਹਨਾਂ ਦਾ ਸਾਫ਼ ਕਹਿਣਾ। ਬਹਾਨਾ ਉਹ ਬੇਸ਼ੱਕ ਹੁਣ ਚੋਣ ਕਮਿਸ਼ਨ ਦਾ ਲਾ ਰਹੇ ਨੇ, ਪਰ ਉਹਦੇ ਵਿੱਚ ਸਾਫ਼ ਹੈ ਹੁਣ ਉਹ ਨਹੀਂ ਕੁਛ ਕਰਨਗੇ। ਦੂਜੇ ਪਾਸੇ ਸਿੱਖ ਸੰਗਤਾਂ ਦਾ ਬਹੁਤ ਸਾਰਾ ਰੋਸ ਵੱਧਦਾ ਤੁਰਿਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਇੱਕ ਜਿਹੜਾ ਹੋਰ ਬਦਲਾਅ ਆਇਆ, ਵਾਧਾ ਹੋਇਆ, ਉਹ ਇਹ ਹੈ ਕਿ ਬਹੁਤ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਕਿ ਅਕਾਲੀ ਦਲ ਬਾਦਲ ਦੇ ਨਾਲ ਕੋਈ ਬਹੁਤਾ ਕਹਿ ਲਓ ਵੀ ਉਹਨਾਂ ਦੇ ਪੱਖ ਵਿੱਚ ਨਹੀਂ ਹੈ, ਹਾਲਾਂਕਿ ਪਹਿਲਾਂ ਸਾਰੇ ਇਕੱਠੇ ਹੀ ਸੀ, ਹੁਣ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਨਿਰੋਲ ਪੰਥਕ ਹੈ। ਸੋ ਉਹਨਾਂ ਦੇ ਵਿੱਚ ਕੁਝ ਨਾਮ ਹਨ ਜਿਹੜੇ ਟੌਹੜਾ ਪਰਿਵਾਰ ਚੋਂ ਸਤਵਿੰਦਰ ਸਿੰਘ ਟੌਹੜਾ ਤੇ ਭਾਈ ਅਮਰੀਕ ਸਿੰਘ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸ਼ਹੀਦ, ਉਹਨਾਂ ਦੇ ਪਰਿਵਾਰ ਚੋਂ ਭਾਈ ਮਨਜੀਤ ਸਿੰਘ ਤੇ ਭਾਈ ਮਹਿੰਦਰ ਸਿੰਘ ਹੁਸੈਨਪੁਰ, ਸੋ ਭਾਈ ਅਮਰੀਕ ਸਿੰਘ ਤੇ ਇੱਕ ਵੱਡੇ ਆਗੂ ਭਾਈ ਕਰਨੈਲ ਸਿੰਘ ਪੰਜੋਲੀ ਸਾਹਿਬ ਤੇ ਬੀਬਾ ਕੁਲਦੀਪ ਕੌਰ ਟੌਹੜਾ, ਭਾਈ ਹਰਬੰਸ ਸਿੰਘ ਮੰਝਪੁਰ, ਭਾਈ ਰਾਮਪਾਲ ਸਿੰਘ ਬਹਿਣੀਵਾਲ। ਸੋ ਇਹ ਕੁਝ ਖਾਸ-ਖਾਸ ਨਾਮ ਹਨ ਜਿਨ੍ਹਾਂ ਨੇ ਇਕੱਠੇ ਹੋ ਕੇ ਅੱਜ ਫਿਰ ਅਕਾਲ ਤਖਤ ਸਾਹਿਬ ਦੇ ਉੱਤੇ ਹਾਜ਼ਰੀ ਲਾਈ ਹੈ ਤੇ ਇੱਕ ਚਿੱਠੀ, ਇੱਕ ਮੰਗ ਪੱਤਰ, ਇੱਕ ਸ਼ਿਕਾਇਤ ਪੱਤਰ ਅਕਾਲ ਤਖਤ ਸਾਹਿਬ ਨੂੰ ਸੌਂਪਿਆ। ਉਹਦੇ ਵਿੱਚ ਉਹਨਾਂ ਨੇ ਕੀ ਕੁਝ ਲਿਖਿਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, jathedar ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ shiromani akali dal ਬਾਦਲ ਦੀ ਵਰਕਿੰਗ ਕਮੇਟੀ ਮੀਟਿੰਗ ਬੁਲਾ ਕੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪੂਰਨ ਤੌਰ ਤੇ ਲਾਗੂ ਕਰਨ ਤੋਂ ਆਨਾਕਾਨੀ ਕਰ ਰਹੀ ਹੈ। ਪਤਾ ਲੱਗਾ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਇਸ ਦੇ ਨੇੜਲੇ ਸਾਥੀ ਆਪਣੇ ਦਬਾਅ ਪ੍ਰਭਾਵ ਸਦਕਾ ਹੁਕਮਨਾਮੇ ਨੂੰ ਸਹਿਮਤਹੀਣ ਕਰਨ ਲਈ ਪੂਰਾ ਤਾਣ ਲਾ ਰਹੇ ਹਨ। ਇਸ ਲਈ ਸੁਖਬੀਰ ਸਿੰਘ ਬਾਦਲ ਅਤੇ ਇਸ ਦੇ ਆਲੇ ਦੁਆਲੇ ਘੇਰਾ ਪਾ ਕੇ ਬੈਠੇ ਮਰਿਆਦਾ ਤੋਂ ਹੀਣੇ ਆਗੂਆਂ ਖਿਲਾਫ ਕਾਰਵਾਈ ਕੀਤੀ ਜਾਵੇ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਣਅਧਿਕਾਰਤ ਪੜਤਾਲੀਆ ਕਮੇਟੀ ਬਣਾ ਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਕਾਰਵਾਈ ਕਰਨ ਲਈ ਸੁਖਬੀਰ ਸਿੰਘ ਬਾਦਲ ਦੇ ਦਬਾਅ ਕਾਰਨ ਬਦਲਾ ਲਊ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਵੀ ਆਪਣੇ ਧਿਆਨ ਵਿੱਚ ਇਸ ਕਮੇਟੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰਾਂ ਨੂੰ ਚੁਣੌਤੀ ਅਤੇ jathedar ਦੀ ਪਦਵੀ ਦੀ ਮਾਣ ਸਨਮਾਨ ਨੂੰ ਢਾਹ ਲਾਉਣ ਵਾਲੀ ਕਰਾਰ ਦਿੱਤਾ ਹੈ, ਯਾਨੀ ਕਿ ਤੁਸੀਂ ਵੀ ਆਪਣੇ ਬਿਆਨ ਵਿੱਚ। ਇਸ ਲਈ ਆਪ ਜੀ ਨੂੰ ਸਨਿਮਰ ਬੇਨਤੀ ਹੈ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਆਪਣੇ ਤੌਰ ਤੇ ਪੱਤਰ ਜਾਰੀ ਕਰਕੇ ਇਸ ਕਮੇਟੀ ਨੂੰ ਖਾਰਜ ਕੀਤਾ ਜਾਵੇ ਜੀ, ਤਾਂ ਕਿ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਕੀਤੀਆਂ ਜਾ ਰਹੀਆਂ ਬਦਲਾ ਲਊ ਕਾਰਵਾਈਆਂ ਨੂੰ ਰੋਕੇ ਜਾਣ ਦੇ ਨਾਲ ਨਾਲ ਤਖਤ ਸਾਹਿਬਾਨ ਦੀ ਮਾਣ ਮਰਯਾਦਾ ਬਹਾਲ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ SGPC member, ਹੇਠਾਂ ਇਹਨਾਂ ਸਾਰਿਆਂ ਦੇ ਸਾਈਨ ਕੀਤੇ ਹੋਏ ਆ ਸਿੱਧੀ ਪੰਜਾਬੀ ਵਿੱਚ। ਸੋ ਇਹ ਚਿੱਠੀ ਜਿਹੜੀ ਸਾਨੂੰ ਦੱਸ ਰਹੀ ਹੈ ਕਿ ਇੱਕ ਤਾਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਵਰਕਿੰਗ ਕਹਿ ਲਓ ਐਗਜ਼ੈਕਟਿਵ ਕਮੇਟੀ ਸੀ, ਉਹਨਾਂ ਨੇ 3 ਮੈਂਬਰੀ ਜਾਂਚ ਕਮੇਟੀ ਬਣਾਤੀ ਸੀ jathedar ਹਰਪ੍ਰੀਤ ਸਿੰਘ ਖਿਲਾਫ। ਸੋ ਨਿਰੋਲ ਬਦਲਾ ਲਊ ਭਾਵਨਾ ਦੇ ਨਾਲ ਉਹ ਸਾਰਾ ਚੱਲ ਰਿਹਾ ਤੇ ਇਹ ਮੰਗ ਕੀਤੀ ਗਈ ਹੈ ਕਿ ਉਹ ਸਾਰੀ ਉਹਨਾਂ ਦੀ 3 ਮੈਂਬਰਾਂ ਦੀ ਕਮੇਟੀ ਉਹਨੂੰ ਭੰਗ ਕੀਤਾ ਜਾਵੇ ਤੇ ਇਸ ਤਰ੍ਹਾਂ ਨਾਲ ਜਿਹੜੇ ਉਹ ਅਸਤੀਫੇ ਦੇ ਕੇ ਪੇਸ਼ ਨਹੀਂ ਹੋ ਰਹੇ, ਉਹਨਾਂ ਖਿਲਾਫ ਅਕਾਲ ਤਖਤ ਸਾਹਿਬ ਦੀ ਉਹ ਹੁਕਮ ਦੀ ਤੋਹੀਨ ਕਰਨ ਦੀ ਕਾਰਵਾਈ ਕੀਤੀ ਜਾਵੇ। ਸੋ ਇਹ ਹੁਣ ਦੂਜੀ ਤਰ੍ਹਾਂ ਦੀ ਸ਼ਿਕਾਇਤ ਆ। ਪਹਿਲੀ ਸ਼ਿਕਾਇਤ ਜਿਹੜੀ ਉਸ ਤੋਂ ਪਹਿਲਾਂ ਹੋਈ ਸੀ, ਉਹ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੇ ਕੀਤੀ ਸੀ, ਜਿੱਥੋਂ ਸਾਰਾ ਐਪੀਸੋਡ ਸ਼ੁਰੂ ਹੋਇਆ ਤੇ ਇੱਥੋਂ ਤੱਕ ਪਹੁੰਚ ਗਿਆ। ਸੋ ਇਹ ਐਸਜੀਪੀਸੀ ਮੈਂਬਰ ਵੀ ਉਸ ਧਿਰ ਦੇ ਨਾਲ ਹੀ ਸਹਿਮਤ ਸਮਝੇ ਜਾ ਸਕਦੇ ਨੇ, ਭਾਵ ਕਿ ਇਸ ਪਿੱਛੇ ਅਕਾਲੀ ਦਲ ਜਿਹੜੀ ਸੁਧਾਰ ਲਹਿਰ ਹੈ ਉਹ ਨਾਲ ਖੜ੍ਹੀ ਹੋਈ, ਸਹਿਮਤ ਹੋਈ ਹੋਈ ਨਜ਼ਰ ਆ ਰਹੀ ਹੈ। ਸੋ ਹੁਣ ਅਕਾਲ ਤਖਤ ਸਾਹਿਬ ਦੇ ਪਾਲੇ ਵਿੱਚ ਇਹ ਸਾਰੀ ਗੇਮ ਹੈ। ਹੁਣ ਉੱਥੋਂ ਇਸ ਉੱਤੇ ਕੀ ਐਕਸ਼ਨ ਹੁੰਦਾ ਹੈ, ਕੋਈ ਵਿਚਾਲੜਾ ਰਾਹ ਕੱਢਿਆ ਜਾਊਗਾ ਜਾਂ ਇਸ ਚਿੱਠੀ ਨੂੰ ਸੁਣਿਆ ਨਹੀਂ ਜਾਊਗਾ ਜਾਂ ਹੋਰ ਉਡੀਕ ਕੀਤੀ ਜਾਊਗੀ ਜਾਂ ਕੀ ਹੋਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਹੁਣ ਆਮ ਸਿੱਖ ਸੰਗਤਾਂ ਦੇ ਵਿੱਚ ਇਹ ਆਵਾਜ਼ ਭਾਰੀ ਸੁਰ ਹੋਣ ਲੱਗ ਗਈ ਕਿ ਇਹ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ ਅਕਾਲੀ ਦਲ ਬਾਦਲ ਪਰਿਵਾਰ ਵਾਲੇ, ਅਤੇ ਇਹਨਾਂ ਦੇ ਖਿਲਾਫ ਹੈ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਅਕਾਲ ਤਖਤ ਸਾਹਿਬ ਤੋਂ ਕੋਈ ਹੋਰ ਨਵਾਂ ਐਲਾਨ ਕੀਤਾ ਜਾਵੇ ਤਾਂ ਕਿ ਸਿੱਖ ਸੰਗਤਾਂ ਦੀ ਜਿਹੜੀ ਦੁਵਿਧਾ ਹੈ ਉਹ ਦੂਰ ਹੋਵੇ ਅਤੇ ਇਹ ਇੱਕ ਤਸਵੀਰ ਆ ਜਿਹੜੀ ਸਾਫ਼ ਹੋਵੇ ਕਿ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਮੰਨਣ ਵਾਲਾ ਅਕਾਲੀ ਦਲ ਕਿਹੜਾ ਹੈ। ਤੁਹਾਡੇ ਕੀ ਵਿਚਾਰ?